ਸ੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੱਜਣ ਸੱਚਾ ਪਾਤਸਾਹੋ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ। ਵੱਡੇ ਕੀਆ ਵਡਿਆਈਆ, ਕਿਛ ਕਹਿਣਾ ਕਹਿਣ ਨ ਜਾਏ। ਸੋ ਕਰਤਾ ਕਾਦਰ ਕਰੀਮ ਦੇ, ਜੀਆ ਰਿਜਕ ਸੰਭਾਏ। ਸਾਈ ਕਾਰ ਕਮਾਵਣੀ, ਧੁਰ ਛੋਡੀ ਤਿਨੈ ਪਾਏ। ਨਾਨਕ ਏਕੀ ਬਾਹਰੀ, ਹੋਰ ਦੂਜੀ ਨਾਹੀ ਜਾਏ। ਸੋ ਕਰੇ ਜੇ ਤਿਸੈ ਰਜਾਏ। ਨਾਨਕ ਏਕੀ ਬਾਹਰੀ, ਹੋਰ ਦੂਜੀ ਨਾਹੀ ਜਾਏ। ਸੋ ਕਰੇ ਜੇ ਤਿਸੈ ਰਜਾਏ। ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ, ਦੀਨ ਦੁਨੀ ਦੇ ਵਾਲੀ, ਰਹਿਮਤਾਂ ਦੇ ਮਾਲਕ, ਸਮੁੱਚੀ ਮਾਨਵਤਾ ਦੇ ਸਾਂਝੇ ਸਤਿਗੁਰੂ, ਅਕਾਲ ਪੁਰਖ ਦੇ ਸਰਗੁਣ ਸਰੂਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਔਰ ਮੁਕੱਦਸ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਵਡਭਾਗੀ ਹੋ ਰਹੇ ਗੁਰਮੁਖ ਪਿਆਰਿਓ, ਪਾਤਸ਼ਾਹ ਜੀ ਦੀ ਰਹਿਮਤ ਹੋਈ ਹੈ, ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਸਜੇ ਹੋਏ ਹਨ। ਸਮਾਂ ਹੋਇਆ ਗੁਰਬਾਣੀ ਕਥਾ ਵਿਚਾਰ ਦਾ, ਜਿੱਥੇ ਪਾਤਸ਼ਾਹ ਨੇ ਰਹਿਮਤ ਕਰਕੇ ਆਸਾ ਕੀ ਵਾਰ ਗੁਰਬਾਣੀ ਦੀ ਲੜੀਵਾਰ ਕਥਾ ਪਿਛਲੇ ਕੁਝ ਮਹੀਨਿਆਂ ਤੋਂ ਆਰੰਭ ਕਰਵਾਈ। ਸਤਿਗੁਰੂ ਸਾਹਿਬ ਜੀਆਂ ਦੀ ਰਹਿਮਤ ਦੇ ਨਾਲ ਜਿਹੜੀਆਂ ਸਾਰੀਆਂ 24 ਪੌੜੀਆਂ ਹਨ, ਉਹਨਾਂ ਦੇ ਵਿੱਚੋਂ 24 ਪੌੜੀ ਦੇ ਨਾਲ ਜਿਹੜੇ ਦੋ ਸ਼ਲੋਕ ਆਏ ਹਨ, ਉੱਥੋਂ ਤੱਕ ਦੀ ਵਿਚਾਰ ਸੰਪੂਰਨ ਹੋਈ। ਪਿਛਲੇ ਕੁਝ ਦਿਨਾਂ ਤੋਂ ਜੋ ਕਿ ਗੁਰਬਾਣੀ ਦੀ ਕਥਾ ਦਾ ਵਿਸ਼ਰਾਮ ਰਿਹਾ। ਸੋ ਜੋ ਅਖੀਰਲੀ ਪੌੜੀ ਹੈ, ਉਸ ਦੇ ਵਿੱਚ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੋ ਬਖਸ਼ਿਸ਼ਾਂ ਕਰਕੇ ਨਿਵਾਜਦੇ ਨੇ, ਆਓ ਉਸ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਮੇਰੇ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰ ਕੇ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੜੇ ਪਿਆਰ ਦੇ ਨਾਲ ਜਪੋ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ। ਇਹ ਜੋ ਪਾਵਨ ਪੌੜੀ ਗੁਰੂ ਨਾਨਕ ਸਾਹਿਬ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੀ ਹੋਈ, 475 ਅੰਗ ਉੱਪਰ ਸੁਭਾਇਮਾਨ, ਜਿੱਥੇ ਪਾਤਸ਼ਾਹ ਜੀਆਂ ਨੇ ਪਿਛਲੇ ਸ਼ਲੋਕਾਂ ਦੇ ਅੰਦਰ ਬਖਸ਼ਿਸ਼ ਕਰਕੇ ਨਿਵਾਜਿਆ, ਬਖਸ਼ਿਸ਼ ਕਰਕੇ ਦੱਸਣਾ ਕੀਤਾ ਕਿ ਇਹ ਜਿਹੜੇ ਸਰੀਰ ਰੂਪ ਭਾਂਡੇ ਨੇ, ਉਹ ਪ੍ਰਮਾਤਮਾ ਨੇ ਆਪ ਸਾਜੇ ਨੇ। ਆਪ ਹੀ ਇਹਨਾਂ ਦੇ ਵਿੱਚ ਜਿਹੜੀ ਹੈ ਜੀਵਾਤਮਾ ਪਾਈ ਹੋਈ ਹੈ। ਇੱਕ ਐਸੇ ਨੇ ਜਿਨ੍ਹਾਂ ਦੇ ਵਿੱਚ ਨਿਸ਼ਕਾਮ ਕਰਮ ਪਾਏ, ਇੱਕ ਐਸੇ ਨੇ ਜਿਨ੍ਹਾਂ ਦੇ ਵਿੱਚ ਸਕਾਮ ਕਰਮ ਪਾਏ। ਨਿਸ਼ਕਾਮ ਕਰਮ ਵਾਲੇ ਆਪਣੇ ਕਰਮਾਂ ਦਾ ਜਿਹੜਾ ਫਲ ਹੈ ਉਹਦੇ ਕਰਕੇ ਉਹ ਦਰਗਾਹ ਦੇ ਵਿੱਚ ਉੱਜਲ ਹੁੰਦੇ ਨੇ। ਸਕਾਮ ਕਰਮ ਕਰਨ ਵਾਲੇ ਇੱਥੇ ਹੀ ਭੋਗਾਂ ਵਿਕਾਰਾਂ ਦੇ ਵਿੱਚ ਫਸੇ ਹੋਏ ਹਨ। ਤੋ ਇੱਕ ਐਸੇ ਨੇ ਜਿਨ੍ਹਾਂ ਤੇ ਗੁਰੂ ਸਾਹਿਬ ਜੀਆਂ ਦੀ ਕਿਰਪਾ, ਉਹਨਾਂ ਨੂੰ ਦੌਲਤ ਸ਼ੋਹਰਤ ਦਿੱਤੀ ਹੈ, ਜਿਹੜੇ ਮਖਮਲੀ ਗੱਦਿਆਂ ਤੇ ਸੌ ਕੇ ਆਰਾਮ ਕਰਦੇ ਨੇ, ਤੇ ਇੱਕ ਐਸੇ ਨੇ ਉਹਨਾਂ ਹੀ ਮਖਮਲੀ ਗੱਦਿਆਂ ਤੇ ਸੌਣ ਵਾਲਿਆਂ ਦੇ ਸਾਈਡਾਂ ਤੇ ਖੜੇ ਹੋ ਕੇ ਜਿਹੜੇ ਪਹਿਰਾ ਦਿੰਦੇ ਨੇ। ਤੋ ਪਾਤਸ਼ਾਹ ਉਹਨਾਂ ਨੂੰ ਸਵਾਰਦਾ ਹੈ, ਉਹਨਾਂ ਤੇ ਕਿਰਪਾ ਕਰਦਾ ਏ ਜਿਨ੍ਹਾਂ ਤੇ ਉਹਦੀ ਨਜ਼ਰ ਹੋਵੇ। ਨਜ਼ਰ ਤੋਂ ਬਗੈਰ ਇਸ ਸੰਸਾਰ ਤੇ ਇੱਕ ਪੱਤਾ ਵੀ ਨਹੀਂ ਹਿੱਲਦਾ। ਜੇ ਉਹ ਪ੍ਰਮਾਤਮਾ ਦੀ ਨਜ਼ਰ ਨਾ ਹੋਵੇ, ਪ੍ਰਮਾਤਮਾ ਦੀ ਕਿਰਪਾ ਨਾ ਹੋਵੇ, ਤੇ ਇਸ ਸੰਸਾਰ ਤੇ ਇੱਕ ਪੱਤਾ ਵੀ ਨਹੀਂ ਹਿੱਲ ਸਕਦਾ। ਜਿਨ੍ਹਾਂ ਤੇ ਸਤਿਗੁਰੂ ਸਾਹਿਬ ਜੀਆਂ ਦੀ ਨਜ਼ਰ ਹੋਈ, ਉਹ ਫਿਰ ਨਿਹਾਲ ਹੋ ਗਏ। ਨਾਨਕ ਨਦਰੀ ਨਜ਼ਰ ਨਿਹਾਲ। ਜਿਨ੍ਹਾਂ ਤੇ ਗੁਰੂ ਸਾਹਿਬ ਜੀਆਂ ਦੀ ਕਿਰਪਾ ਹੋਈ, ਉਹ ਇਸ ਸੰਸਾਰ ਤੇ ਆਏ, ਉਹਨਾਂ ਦਾ ਆਇਆ ਹੋਇਆ ਸਫਲ ਹੋ ਗਿਆ। ਆਇਆ ਸਫਲ ਤਾਹੂ ਕੋ ਗਨੀਐ, ਜਾਸ ਨਿਮਖ ਸਿਮਰਤ ਹਰ ਭਨੀਐ। ਜਿਹੜੇ ਪ੍ਰਮਾਤਮਾ ਦਾ ਸਿਮਰਨ ਕਰਨ ਵਾਲੇ, ਉਹਨਾਂ ਦਾ ਆਇਆ ਸਫਲ ਹੋਇਆ, ਉਹਨਾਂ ਨੂੰ ਪ੍ਰਮਾਤਮਾ ਨੇ ਸਵਾਰ ਲਿਆ। ਅੱਗੇ ਦੂਸਰੇ ਪਾਤਸ਼ਾਹ ਜੀ ਬਚਨ ਕਰਦੇ, ਆਪੇ ਸਾਜੇ ਕਰੇ ਆਪ।
ਉਹ ਪਰਮਾਤਮਾ ਆਪ ਹੀ ਸਾਜਦਾ ਏ, ਸਾਰਾ ਕੁਝ ਹੀ ਆਪ ਕਰ ਰਿਹਾ ਏ ਤੇ ਆਪ ਹੀ ਉਹਨਾਂ ਦੇ ਸਰੀਰ ਨੂੰ ਮੇਟਣ ਵਾਲਾ, ਨਾਸ਼ ਕਰਨ ਵਾਲਾ ਉਹ ਆਪ ਹੈ। ਉਹ ਆਪ ਹੀ ਪਰਮਾਤਮਾ ਨੇ ਉਸਦੇ ਜੀਵ ਜੰਤ ਜਿਹੜੇ ਪਾਏ ਹੋਏ ਨੇ, ਆਪ ਹੀ ਉਹਨਾਂ ਦੀ ਥਾਪਣਾ ਕਰਦਾ ਏ ਤੇ ਆਪ ਹੀ ਉਹ ਥਾਪ ਦਿੰਦਾ ਏ। ਇਹ ਸਾਰਾ ਕੁਝ ਕਰਨ ਵਾਲਾ ਉਹ ਪਰਮਾਤਮਾ ਆਪ ਹੈ ਤੇ ਫਿਰ ਇਸ ਸੰਸਾਰ ਤੇ ਹੋਰ ਕਿਸੇ ਨੂੰ ਕਹਿਣ ਦਾ ਕੀ ਫਾਇਦਾ, ਹੋਰ ਕਿਸੇ ਦੇ ਅੱਗੇ ਹੱਥ ਅੱਡਣ ਦਾ ਕੀ ਫਾਇਦਾ, ਜੇ ਸਾਰਾ ਕੁਝ ਕਰਨ ਵਾਲਾ ਉਹ ਪਰਮਾਤਮਾ ਹੈ। ਇਸੇ ਪ੍ਰਕਾਰ ਅੱਗੇ ਜੋ ਪਾਤਸ਼ਾਹ ਜੀ ਪੌੜੀ ਦੇ ਰਾਹੀਂ ਸਮਝਾਉਂਦੇ ਨੇ, ਆਓ ਉਸ ਦੀ ਵਿਚਾਰ ਦੇ ਨਾਲ ਜੁੜੀਏ। ਵੱਡੇ ਕੀਆ ਵਡਿਆਈਆ, ਉਹ ਜਿਹੜਾ ਵੱਡਾ ਹੈ ਪਰਮਾਤਮਾ, ਉਹਦੀਆਂ ਵੱਡੀਆਂ ਵਡਿਆਈਆਂ ਨੇ। ਉਹ ਪਰਮਾਤਮਾ ਬੇਅੰਤ ਅਕਾਲ ਪੁਰਖ ਵਾਹਿਗੁਰੂ ਉਹ ਆਪ ਵੱਡਾ ਹੈ। ਉਹ ਪਰਮਾਤਮਾ ਦਾ ਨਾਮ ਨਾ ਵੱਡਾ ਹੈ, ਉਹ ਪਰਮਾਤਮਾ ਦੀ ਜਿਹੜੀ ਬਣਾਈ ਹੋਈ ਕੁਦਰਤ ਉਹ ਵੱਡੀ ਹੈ। ਉਹ ਪਰਮਾਤਮਾ ਦਾ ਕੋਈ ਅੰਤ ਨਹੀਂ ਪਾ ਸਕਦਾ। ਵੱਡੇ ਕੀਆਂ ਵਡਿਆਈਆਂ ਜਿਹੜੀਆਂ ਫਿਰ ਪਰਮਾਤਮਾ ਦੀ ਸਿਫਤ ਹੈ, ਪਰਮਾਤਮਾ ਦੀ ਸਲਾਹੁਤਾ ਹੈ, ਉਹ ਫਿਰ ਕਿਛ ਕਹਿਣਾ ਕਹਿਣ ਨਾ ਜਾਏ। ਮਨੁੱਖ ਕਹਿ ਨਹੀਂ ਸਕਦਾ, ਦੱਸ ਨਹੀਂ ਸਕਦਾ, ਬਿਆਨ ਨਹੀਂ ਕਰ ਸਕਦਾ। ਕਿਛ ਕਹਿਣਾ ਕਹਿਣ ਨਾ ਜਾਏ। ਇੰਨੀਆਂ ਵਡਿਆਈਆਂ ਨੇ ਉਹ ਪਰਮਾਤਮਾ ਦੀਆਂ, ਕਿਹੜੀਆਂ ਕਿਹੜੀਆਂ ਬਿਆਨ ਕਰੀਏ। ਸ਼ੇਸ਼ਨਾਗ ਜਿਹੜਾ ਹੈ ਉਹ ਰੋਜ਼ ਹੀ ਪਰਮਾਤਮਾ ਦਾ 1000 ਨਾਮ ਲੈਂਦਾ ਏ। ਇੱਕ ਦਿਨ ਦੇ ਵਿੱਚ ਉਹ ਹਰ ਰੋਜ਼ ਨਵੇਂ 1000 ਨਾਮ ਲੈਂਦਾ ਏ ਸ਼ੇਸ਼ਨਾਗ, ਪਰ ਤਾਂ ਵੀ ਉਸ ਕੋਲੋਂ ਪਰਮਾਤਮਾ ਦੇ ਨਾਮ ਦਾ ਅੰਤ ਨਹੀਂ ਪਾਇਆ ਗਿਆ। ਜਿੱਥੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਤਿਨਾਂ ਦੀ ਜੋਤ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਜਾਪ ਸਾਹਿਬ ਉਚਾਰਨ ਕੀਤਾ, ਤੋ ਪਾਤਸ਼ਾਹ ਜੀ ਕਹਿੰਦੇ, ਤਬ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਨਤ ਸਮਤ। ਕਹਿੰਦੇ ਕੋਈ ਵੀ ਇਸ ਸੰਸਾਰ ਤੇ ਪਰਮਾਤਮਾ ਦੇ ਜਿਹੜੇ ਨਾਮ ਨੇ ਉਹ ਬਿਆਨ ਨਹੀਂ ਕਰ ਸਕਦਾ, ਕੇਵਲ ਜਿਹੜੇ ਕਰਮ ਨਾਮ ਨੇ ਉਹ ਅਸੀਂ ਬਿਆਨ ਕਰਨ ਲੱਗੇ ਨੇ। ਤੋ ਇਸ ਪ੍ਰਕਾਰ ਉਹ ਜਿਹੜਾ ਵੱਡਾ ਅਕਾਲ ਪੁਰਖ ਵਾਹਿਗੁਰੂ ਹੈ, ਉਹਦੀਆਂ ਵਡਿਆਈਆਂ ਵੀ ਵੱਡੀਆਂ ਨੇ। ਉਹ ਕੋਈ ਮਨੁੱਖ ਉਹ ਕਥਨ ਨਹੀਂ ਕਰ ਸਕਦਾ, ਗਾ ਨਹੀਂ ਸਕਦਾ। ਇਸ ਪ੍ਰਕਾਰ ਸੋ ਕਰਤਾ ਕਾਦਰ ਕਰੀਮ, ਉਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਕਰਤਾ ਏ, ਸਾਰੀ ਸ੍ਰਿਸ਼ਟੀ ਦਾ ਕਰਤਾ ਕਰਨ ਵਾਲਾ ਉਹ ਪਰਮਾਤਮਾ ਹੈ। ਕਾਦਰ, ਉਹ ਕੁਦਰਤ ਨੂੰ ਬਣਾਉਣ ਵਾਲਾ ਵੀ ਉਹੀ ਹੈ। ਕਰੀਮ, ਬਰਕਤਾਂ ਦੇਣ ਵਾਲਾ, ਮਿਹਰਾਮਤ ਕਰਨ ਵਾਲਾ ਉਹ ਆਪ ਹੈ। ਦੇ ਜੀਆ ਰਿਜ਼ਕ ਸੰਭਾਹੇ, ਆਪ ਹੀ ਉਸਨੇ ਜੀਵਾਂ ਦੇ ਵਿੱਚ ਰਿਜ਼ਕ ਪਾਇਆ ਹੋਇਆ ਹੈ, ਆਪ ਹੀ ਉਸਨੇ ਰਿਜ਼ਕ ਦਿੱਤਾ ਹੋਇਆ ਹੈ। ਉਹਦਾ ਦਿੱਤਾ ਹੋਇਆ ਹੀ ਜਿਹੜੇ ਜੀਵ ਖਾਂਦੇ ਨੇ।
ਸਰਬ ਸੁਖਾ ਕਾ ਦਾਤਾ ਸਤਿਗੁਰ ਤਾਕੀ ਸਰਨੀ ਪਾਈਐ। ਉਹ ਜਿਹੜਾ ਸਾਰਿਆਂ ਸੁੱਖਾਂ ਦਾ ਦਾਤਾ ਇੱਕ ਅਕਾਲ ਪੁਰਖ ਵਾਹਿਗੁਰੂ ਹੈ। ਉਸ ਪਰਮਾਤਮਾ ਦੀ ਸ਼ਰਨ ਦੇ ਜਾਣਾ ਚਾਹੀਦਾ ਹੈ ਜਿਹੜਾ ਸਾਰਿਆਂ ਨੂੰ ਹੀ ਰਿਜ਼ਕ ਦੇ ਰਿਹਾ ਹੈ। ਸੈਲ ਪੱਥਰ ਮੈਂ ਜੰਤ ਉਪਾਏ, ਤਾਕਾ ਰਿਜ਼ਕ ਆਗੈ ਕਰ ਧਰਿਆ। ਪੱਥਰਾਂ ਦੇ ਵਿੱਚ ਵੀ ਕੀੜੇ ਥਾਪ ਕੇ ਉਹਨਾਂ ਨੂੰ ਵੀ ਰਿਜ਼ਕ ਦਿੱਤਾ ਪ੍ਰਮਾਤਮਾ ਨੇ। ਐਸਾ ਪਰਮਾਤਮਾ ਬੇਅੰਤ ਹੈ, ਬੇਅੰਤ ਉਸ ਪਰਮਾਤਮਾ ਦੀ ਵਡਿਆਈ ਹੈ। ਉਹ ਪਰਮਾਤਮਾ ਸੰਸਾਰ ਦਾ ਕਰਤਾ ਹੈ, ਸੰਸਾਰ ਦਾ ਕਾਦਰ ਹੈ, ਸੰਸਾਰ ਦਾ ਕਰੀਮ ਹੈ। ਸਾਰਿਆਂ ਜੀਵਾਂ ਨੂੰ ਜਿਹੜਾ ਰਿਜ਼ਕ ਦੇਣ ਵਾਲਾ ਉਹ ਪਰਮਾਤਮਾ ਆਪ ਹੈ। ਸਾਈ ਕਾਰ ਕਮਾਵਣੀ ਧੁਰ ਛੋਡੀ ਤਿਨੈ ਪਾਏ। ਇਸ ਸੰਸਾਰ ਤੇ ਆਣ ਕੇ ਜੀਵ ਉਹੀ ਹੀ ਕਾਰ, ਉਹੀ ਹੀ ਕਿਰਤ ਕਮਾਉਂਦਾ ਹੈ ਜਿਹੜੀ ਪਰਮਾਤਮਾ ਨੇ ਧੁਰੋਂ ਲਿਖ ਦਿੱਤੀ। ਜਿਹੜਾ ਮਨੁੱਖ ਧੁਰ ਦਰਗਾਹਾਂ ਤੋਂ ਆਪਣੇ ਲੇਖ ਲਿਖਾ ਕੇ ਆਉਂਦਾ ਏ, ਜਿਹੜਾ ਕਰਮ ਲਿਖਾ ਕੇ ਆਉਂਦਾ ਏ, ਉਹੀ ਕਰਮਾਂ ਦਾ ਫਲ ਭੁਗਤਦਾ ਏ। ਉਹੀ ਉਹਨੂੰ ਕਾਰ ਕਰਨੀ ਪੈਂਦੀ ਹੈ ਜਿਹੜੀ ਕਾਰ ਪ੍ਰਮਾਤਮਾ ਨੇ ਧੁਰ ਦਰਗਾਹ ਦੇ ਵਿੱਚ ਮੱਥੇ ਤੇ ਲਿਖ ਦਿੱਤੀ। ਉਹੀ ਕਾਰ ਇਸ ਸੰਸਾਰ ਤੇ ਮਨੁੱਖ ਕਰ ਰਿਹਾ ਹੈ। ਸਾਈ ਕਾਰ ਕਮਾਵਣੀ ਧੁਰ ਛੋਡੀ ਤਿਨੈ ਪਾਏ। ਉਹ ਕਾਰ ਮਨੁੱਖ ਨੇ ਕਮਾਉਣੀ ਹੈ, ਉਹ ਕਰਨੀ ਹੈ ਜਿਹੜੀ ਪਰਮਾਤਮਾ ਨੇ ਧੁਰ ਦਰਗਾਹ ਦੇ ਵਿੱਚ ਲਿਖੀ। ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ। ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਅੰਦਰ ਵੀ ਉਹੀ ਤੇ ਬਾਹਰ ਵੀ ਉਹੀ, ਹੋਰ ਦੂਜੀ ਨਾਹੀ ਜਾਏ। ਉਸ ਤੋਂ ਇਲਾਵਾ ਹੋਰ ਕੋਈ ਦੂਸਰਾ ਨਹੀਂ ਹੈ। ਉਹ ਪਰਮਾਤਮਾ ਵੀ ਐਸਾ ਹੈ, ਬੇਅੰਤ ਹੈ। ਇਸ ਸੰਸਾਰ ਤੇ ਕੋਈ ਵਪਾਰੀ ਹੋਵੇ ਨਾ ਵਪਾਰੀ, ਉਹ ਜਦੋਂ ਉਹਨੇ ਵਸਤੂ ਖਰੀਦਣੀ ਹੋਵੇ, ਚੀਜ਼ ਖਰੀਦਣੀ ਹੋਵੇ, ਤੇ ਉਹਦਾ ਜਿਹੜਾ ਭਾਅ ਹੈ ਉਹ ਬਿਲਕੁਲ ਸੁੱਟ ਦਿੰਦਾ ਹੈ। ਤੇ ਜਦੋਂ ਵਸਤੂ ਆਪ ਵੇਚਣੀ ਹੋਵੇ ਤੇ ਉਹਦਾ ਭਾਅ ਅਸਮਾਨ ਵਾਂਗੂ ਚੁੱਕ ਲੈਂਦਾ ਹੈ। ਤੋ ਭਾਈ ਗੁਰਦਾਸ ਜੀਆਂ ਦਾ ਪਾਵਨ ਬਚਨ ਇੱਕ ਆਉਂਦਾ ਏ, ਉਹ ਕਵਿਤਾ ਦੇ ਅੰਦਰ ਬਚਨ ਕਰਦੇ, ਆਨ ਹਾਟ ਕੇ ਹਟੂਆ ਲੇਤ ਹੈ ਘਟਾਏ ਮੋਲ, ਦੇਤ ਹੈ ਚੜਾਏ ਡਹਿਕਤ ਜੋਈ ਆਵੈ ਜੀਓ। ਹਟੂਆ ਕਹਿੰਦੇ ਨੇ ਵਪਾਰੀ ਨੂੰ, ਕਹਿੰਦੇ ਹੋਰਨਾਂ ਹੱਟੀਆਂ ਦੇ ਜਿਹੜੇ ਵਪਾਰੀ ਨੇ ਨਾ, ਵਸਤੂ ਖਰੀਦਣ ਲੱਗਿਆਂ ਉਹ ਮੁੱਲ ਨੂੰ, ਉਹ ਜਿਹੜੀ ਰਕਮ ਹੈ ਘਟਾ ਲੈਂਦੇ ਨੇ। ਦੇਤ ਹੈ ਚੜਾਏ ਡਹਿਕਤ ਜੋਈ ਆਵੈ ਜੀਓ। ਜਦੋਂ ਕੋਈ ਖਰੀਦਣ ਵਾਸਤੇ ਆਉਂਦਾ ਏ, ਉਹੀ ਜਿਹੜਾ ਮੁੱਲ ਹੈ ਤੇ ਉਹ ਅਸਮਾਨ ਵਾਂਗ ਚੁੱਕ ਲੈਂਦੇ ਨੇ।
ਅੱਗੇ ਉਹ ਬਚਨ ਕਰਦੇ, ਤਿਨ ਸੇ ਬਨਜ ਕੀਏ ਬਿੜਤਾ ਨਾ ਪਾਵੈ ਕੋਊ, ਟੋਟਾ ਕੋ ਬਨਜ ਪੇਖ ਪੇਖ ਪਛਤਾਵੇ ਜੀਉ। ਤੇ ਫਿਰ ਇਹੋ ਜਿਹੇ ਵਪਾਰੀਆਂ ਦੇ ਨਾਲ ਕੀਤਾ ਹੋਇਆ ਵਪਾਰ ਫਲਦਾ ਨਹੀਂ ਹੈ, ਉਹ ਫਿਰ ਕੋਈ ਵਾਧਾ ਨਹੀਂ ਪਾਉਂਦਾ ਉਹਦੇ ਨਾਲ ਵਪਾਰ ਕਰਨ ਵਾਲਾ। ਜਦੋਂ ਆਪਣੀ ਵਸਤੂ ਖਰੀਦਣ ਦੇ ਵਿੱਚ ਘਾਟਾ, ਦੂਸਰੇ ਦੀ ਵਸਤੂ ਲੈਣ ਦੇ ਵਿੱਚ ਵਾਧਾ ਹੋਣਾ, ਤਾਂ ਇਸ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਤੇ ਉਹਦੇ ਨਾਲ ਜਿਹੜਾ ਵਪਾਰ ਕਰਨ ਵਾਲਾ ਮਨੁੱਖ ਹੈ, ਉਹ ਕਦੇ ਵੀ ਫਲੀਭੂਤ ਨਹੀਂ ਹੁੰਦਾ। ਉਹ ਜਿਹੜਾ ਮਨੁੱਖ ਹੈ, ਉਹਨੂੰ ਕਦੇ ਵੀ ਵਾਧਾ ਨਹੀਂ ਹੁੰਦਾ। ਕਾਠ ਕੀ ਹਾਡੀ ਜੈਸੇ ਚੜ੍ਹੈ ਏਕੈ ਬਾਰ, ਕੋਊ ਕਪਟ ਬਿਹਾਰ ਕੀ ਆਪੈ ਲਖਾਵੈ ਜੀਉ। ਜਿੱਦਾਂ ਲੱਕੜ ਦੀ ਜਿਹੜੀ ਤੌੜੀ ਬਣਾ ਕੇ ਤੇ ਉਹ ਅੱਗ ਤੇ ਰੱਖ ਦਈਏ ਤੇ ਕਵੇ ਉਹਦੇ ਵਿੱਚ ਸਬਜ਼ੀ ਪੱਕ ਜਾਵੇ, ਤੋ ਇਸ ਪ੍ਰਕਾਰ ਨਹੀਂ ਹੋ ਸਕਦਾ, ਕਿਉਂਕਿ ਉਹ ਲੱਕੜ ਦੀ ਹੈ, ਉਹਨੇ ਸੜ ਜਾਣਾ ਹੈ। ਇਸੇ ਪ੍ਰਕਾਰ ਜਿਹੜਾ ਕਪਟ ਕਰਨ ਵਾਲਾ ਹੈ, ਉਹਦਾ ਆਪ ਹੀ ਭੁਗਤਣਾ ਪੈਂਦਾ ਹੈ। ਐਸੇ ਜਿਹੜੇ ਵਪਾਰੀ ਨੇ, ਜਿਹੜੇ ਆਪ ਵਸਤੂ ਖਰੀਦਣ ਲੱਗਿਆਂ ਜਿਹੜਾ ਮੁੱਲ ਘਟਾ ਲੈਂਦੇ ਨੇ ਤੇ ਦੂਸਰੇ ਨੂੰ ਵੇਚਣ ਲੱਗਿਆਂ ਵਧਾ ਲੈਂਦੇ ਨੇ, ਪਰ ਉਹ ਜਿਹੜਾ ਅਕਾਲ ਪੁਰਖ ਵਾਹਿਗੁਰੂ, ਜਿਹੜਾ ਵਪਾਰੀ ਹੈ ਪ੍ਰਮਾਤਮਾ ਦੇ ਨਾਮ ਦਾ, ਉਹਦੇ ਬਾਰੇ ਕਹਿੰਦੇ, ਕਾਠ ਕੀ ਹਾਡੀ ਜੈਸੇ ਚੜ੍ਹੈ ਏਕੈ ਬਾਰ, ਕੋਊ ਕਪਟ ਬਿਹਾਰ ਕੀ ਆਪੇ ਲਖਾਵੇ ਜੀਉ। ਸਤਿਗੁਰ ਸ਼ਾਹੂ ਗੁਣ ਵੇਚ ਅਵਗੁਣ ਲੇਤ, ਸੁਨ ਸੁਨ ਸੁਜਸ ਜਗਤ ਉਠ ਧਾਵੈ ਜੀਉ। ਸਤਿਗੁਰ ਸ਼ਾਹਾਂ ਦਾ ਸ਼ਾਹ ਏ, ਵਪਾਰੀਆਂ ਦਾ ਵੱਡਾ ਵਪਾਰੀ ਹੈ, ਜਿਹੜਾ ਆਪ ਗੁਣ ਵੇਚਦਾ ਏ ਤੇ ਦੂਜੇ ਦਾ ਅਵਗੁਣ ਲੈ ਲੈਂਦਾ ਏ। ਜੇ ਕੋਈ ਸਤਿਗੁਰੂ ਸਾਹਿਬ ਜੀਆਂ ਦੀ ਸ਼ਰਨ ਦੇ ਵਿੱਚ ਆ ਜਾਵੇ, ਉਹਨਾਂ ਨੂੰ ਸੁੱਖ ਦਿੰਦਾ ਏ, ਉਹਦੇ ਦੁੱਖ ਹਰ ਲੈਂਦਾ ਏ, ਉਹਦੇ ਗੁਣ ਦੇ ਦਿੰਦਾ ਏ ਉਹਨੂੰ, ਉਹਦੇ ਅਵਗੁਣ ਹਰ ਲੈਂਦਾ ਏ। ਐਸਾ ਪ੍ਰਮਾਤਮਾ ਬੇਅੰਤ ਅਕਾਲ ਪੁਰਖ ਵਾਹਿਗੁਰੂ ਹੈ। ਸੋ ਐਸੇ ਪ੍ਰਮਾਤਮਾ ਦਾ ਜਿਹੜਾ ਜਸ ਹੈ ਸੁਣਨਾ ਚਾਹੀਦਾ ਏ, ਜਿਹੜਾ ਅਵਗੁਣ ਲੈ ਕੇ ਤੇ ਗੁਣ ਦਿੰਦਾ ਏ। ਤੇ ਇਹ ਪ੍ਰਮਾਤਮਾ ਇੱਕੋ ਹੀ ਹੈ, ਹੋਰ ਕੋਈ ਨਹੀਂ ਹੈ। ਫਿਰ ਉਸੇ ਪ੍ਰਮਾਤਮਾ ਦੀ ਸ਼ਰਨ ਦੇ ਵਿੱਚ ਆਉਣਾ ਚਾਹੀਦਾ ਏ। ਸਰਬ ਸੁਖਾ ਕਾ ਦਾਤਾ ਸਤਿਗੁਰ ਤਾ ਕੀ ਸਰਨੀ ਪਾਈਐ। ਉਹ ਪ੍ਰਮਾਤਮਾ ਬੇਅੰਤ ਹੈ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨ ਆਵਈ ਅਗਨਤ ਭਰੇ ਭੰਡਾਰ। ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ। ਸੋ ਕਰੇ ਜੇ ਤਿਸੈ ਰਜਾਈ। ਪਾਤਸ਼ਾਹ ਜੀ ਅੱਗੇ ਬਚਨ ਕਰਦੇ, ਸੋ ਕਰੇ ਜੇ ਤਿਸੈ ਰਜਾਈ, ਜਿਹੜਾ ਪ੍ਰਮਾਤਮਾ ਜੋ ਕੁਝ ਵੀ ਕਰਦਾ ਏ, ਉਹ ਪ੍ਰਮਾਤਮਾ ਆਪ ਕਰਦਾ ਏ, ਜਿਹੜੀ ਉਹਦੀ ਮਰਜ਼ੀ ਹੋਵੇ। ਉਹ ਆਪਣੀ ਮਰਜ਼ੀ ਤੋਂ ਬਗੈਰ ਕੁਝ ਨਹੀਂ ਕਰਦਾ ਇਸ ਸੰਸਾਰ ਤੇ। ਸਾਰਾ ਕੁਝ ਹੀ ਉਸ ਪ੍ਰਮਾਤਮਾ ਦੇ ਹੱਥ ਦੇ ਵਿੱਚ ਹੈ, ਸਾਰਾ ਕੁਝ ਹੀ ਉਹ ਪ੍ਰਮਾਤਮਾ ਦੇ ਵੱਸ ਦੇ ਵਿੱਚ ਹੈ। ਸੁਧ ਤੋ ਇਹ ਅਖੀਰ ਤੇ ਜਿਹੜੀਆਂ ਵਾਰਾਂ ਹਨ, ਵਾਰਾਂ ਵਿੱਚ ਸੁੱਧ ਸ਼ਬਦ ਆਉਂਦਾ। ਇਸ ਤੋਂ ਭਾਵ ਕਿ ਜਿਹੜੇ ਸਤਿਗੁਰੂ ਸਾਹਿਬ ਜੀਆਂ ਨੇ ਇਹ ਬਚਨ ਕੀਤਾ ਕਿ ਜਿਹੜੇ ਬਾਅਦ ਦੇ ਗਿਆਨੀ ਨੇ ਉਹ ਇਹ ਨਾ ਕਹਿਣ ਕਿ ਮੈਂ ਇਹਦੇ ਜਿਹੜੇ ਸ਼ਲੋਕ ਨੇ ਵੱਖਰੇ ਕਰਦਾ, ਮਹੱਲੇ ਵੱਖਰੇ ਕਰਦਾ ਤੇ ਪੌੜੀਆਂ ਵੱਖਰੀਆਂ ਕਰ ਦਵਾਂ। ਇਸ ਪ੍ਰਕਾਰ ਨਹੀਂ, ਇਹ ਜਿਹੜੀ ਗੁਰਬਾਣੀ ਹੈ ਸ਼ੁੱਧ ਕੀਤੀ ਹੋਈ ਹੈ। ਇੱਕ ਹੁੰਦਾ ਇਹ ਸ਼ੁੱਧ ਰਾਗ, ਇੱਕ ਸੰਕਰਮਿਤ ਰਾਗ। ਤੋ ਪਾਤਸ਼ਾਹ ਜੀਆਂ ਨੇ ਇਹਦੇ ਵਿੱਚ ਸ਼ੁੱਧ ਤੇ ਸੰਕਰਮਿਤ ਰਾਗ ਦੋਨੇ ਵਰਤੇ ਨੇ। ਸ਼ੁੱਧ ਰਾਗ ਆਸਾ ਹੈ। ਇਸ ਪ੍ਰਕਾਰ ਇਹ ਬਾਣੀ ਸ਼ੁੱਧ ਕੀਤੀ ਹੋਈ ਹੈ। ਗਉੜੀ ਕੀ ਵਾਰ ਇੱਕ ਆਉਂਦੀ ਹੈ, ਉਹਦੇ ਵਿੱਚ ਲਿਖਿਆ ਹੈ ਪਾਤਸ਼ਾਹ ਨੇ ਸੁੱਧ ਕੀਚੈ। ਉਹ ਭਾਵ ਸਤਿਗੁਰੂ ਸਾਹਿਬ ਜੀਆਂ ਨੇ ਆਪ ਸ਼ੁੱਧ ਕੀਤੀ। ਉਹ ਪਾਤਸ਼ਾਹ ਪੰਜਵੇਂ ਦੀ ਬਾਣੀ ਸੀ, ਉਹ ਪੰਜਵੇਂ ਦੀ ਵਾਰ ਸੀ। ਇਹ ਪਹਿਲੇ ਸਤਿਗੁਰੂ ਸਾਹਿਬਾਨਾਂ ਦੀ ਬਾਣੀ ਹੈ, ਇਸ ਕਰਕੇ ਸ਼ੁੱਧ ਆਉਂਦਾ। ਇਸ ਤੋਂ ਭਾਵ ਇਹਦੇ ਵਿੱਚ ਕਿਸੇ ਨੇ ਟੀਕਾ ਟਿੱਪਣੀ ਨਹੀਂ ਕਰਨੀ, ਸਾਰੀ ਉਹ ਪ੍ਰਮਾਤਮਾ ਨੇ ਆਪ ਰਚੀ ਹੋਈ ਹੈ ਤੇ ਆਪ ਹੀ ਪ੍ਰਮਾਤਮਾ ਨੇ ਸ਼ੁੱਧ ਕੀਤੀ ਹੋਈ ਹੈ। ਸੋ ਇਸ ਪ੍ਰਕਾਰ ਸਤਿਗੁਰੂ ਸਾਹਿਬ ਆਸਾ ਕੀ ਵਾਰ ਗੁਰਬਾਣੀ ਦੇ ਅੰਦਰ ਬਚਨ ਕਰਦੇ ਨੇ। ਆਪਾਂ ਜਿੱਥੋਂ ਵਿਚਾਰ ਆਰੰਭ ਕੀਤੀ ਸੀ, ਪਾਤਸ਼ਾਹ ਜੀਆਂ ਦੇ ਪਾਵਨ ਬਚਨ ਆਏ ਕਿ ਇਹਦੇ ਵਿੱਚ 60 ਸ਼ਲੋਕ ਨੇ, 24 ਪੌੜੀਆਂ ਨੇ, ਸਾਰੇ ਮਿਲਾ ਕੇ 84 ਹੁੰਦੀਆਂ ਨੇ। ਜਿਹੜੇ ਸ਼ਰਧਾ ਤੇ ਭਾਵਨਾ ਦੇ ਨਾਲ ਇਹ ਗੁਰਬਾਣੀ ਦੀ ਸੰਪੂਰਨ ਕਥਾ ਵਿਚਾਰ ਸੁਣਦੇ ਨੇ, ਵਿਚਾਰ ਨੂੰ ਸਮਝਦੇ ਨੇ, ਉਹਨਾਂ ਦੀ 84 ਕੱਟੀ ਜਾਂਦੀ ਹੈ। ਤੋ ਇਸ ਦੇ ਕਈ ਅਰਥ ਕਰਦੇ ਨੇ ਕਿ ਇਹ ਆਸਾ ਕੀ ਵਾਰ ਜਿਹੜੀਆਂ ਆਸਾਵਾਂ ਪੂਰੀਆਂ ਕਰਨ ਵਾਲੀ ਹੈ। ਸੋ ਇਸ ਪ੍ਰਕਾਰ ਨਹੀਂ, ਇਹ ਆਸਾਵਾਂ ਤੇ ਵਾਰ ਕਰਨ ਵਾਲੀ ਹੈ। ਇਹ ਜਿਹੜੀਆਂ ਮਨ ਦੀਆਂ ਇੱਛਾਵਾਂ ਨੇ, ਇਹ ਸਾਰੀਆਂ ਹੀ ਖਤਮ ਕਰਨ ਵਾਲੀ ਹੈ। ਉਹ ਪਰਮਾਤਮਾ ਦੇ ਨਾਮ ਦੇ ਨਾਲ ਜੋੜਨ ਵਾਲੀ ਹੈ। ਜਿਹੜਾ ਇਹ ਆਸਾ ਕੀ ਵਾਰ ਗੁਰਬਾਣੀ ਦੀ ਲੜੀਵਾਰ ਕਥਾ ਸਰਵਣ ਕਰਦਾ ਹੈ ਸ਼ਰਧਾ ਤੇ ਭਾਵਨਾ ਦੇ ਨਾਲ, ਉਹਦੀ 84 ਕੱਟੀ ਜਾਂਦੀ ਹੈ। ਸਤਿਗੁਰੂ ਸਾਹਿਬ ਜੀ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਸਮਝਾਉਂਦੇ ਨੇ। ਸੋ ਸੰਪੂਰਨ ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ। ਸਤਿਗੁਰੂ ਦੇ ਸ਼ਬਦ ਦੀ ਵਿਚਾਰ, ਆਸਾ ਕੀ ਵਾਰ ਗੁਰਬਾਣੀ ਦੀ ਵਿਚਾਰ ਸਾਡੇ ਹਿਰਦਿਆਂ ਵਿੱਚ ਵਸ ਜਾਵੇ ਤੋ ਸਤਿਗੁਰੂ ਸਾਹਿਬ ਜੀਆਂ ਦੇ ਅਨੁਸਾਰ ਹੀ ਹੋ ਕੇ ਚੱਲਣਾ ਆ ਜਾਵੇ। ਕਿਤੇ ਸਤਿਗੁਰੂ ਸਾਹਿਬ ਆਪਣੇ ਉੱਤੇ ਵੀ ਮਿਹਰ ਕਰਨ, ਇਹਨਾਂ ਪਾਵਨ ਗੁਰਬਾਣੀ ਦੀ ਕਥਾ ਵਿਚਾਰਾਂ ਦੇ ਨਾਲ ਸਾਡੀ ਵੀ 84 ਕੱਟੀ ਜਾਵੇ। ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ। ਸਮੁੱਚੀ ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋਈਆਂ, ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਨਾਨਕ ਏਕੇ ਬਾਹਰੇ ਹੋਰ ਦੂਜੇ ਨਾਹੀ ਜਾਏ, ਸੋ ਕਰੇ ਜੇ ਤਿਸੈ ਰਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।